ਹਜੂਰ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜਦੋਂ ਬਾਬਾ ਬੁੱਢਾ ਸਾਹਿਬ ਜੀ ਆਇਆ ਕਰਦੇ ਸੀ, ਆਪ ਤਖਤ ਤੋਂ ਉੱਠ ਜਾਂਦੇ ਹੁੰਦੇ ਸੀ, ਇੰਨਾ ਸਤਿਕਾਰ ਕਰਦੇ ਹੁੰਦੇ ਸੀ। ਹਜੂਰ ਦੇ ਬਚਨਾਂ ਦਾ ਇੰਨਾ ਪਾਲਣ ਕੀਤਾ। ਬਾਬਾ ਬੁੱਢਾ ਸਾਹਿਬ ਬਿਰਧ ਹੋ ਗਏ, ਕਿਹਾ ਸਿੱਖਾਂ ਨੂੰ, ਜਾਓ ਬਾਬਾ ਬੁੱਢਾ ਸਾਹਿਬ ਨੂੰ ਲੈ ਕੇ ਆਓ। ਪਾਲਕੀ ਸਾਹਿਬ ਭੇਜੀ ਕਿ ਸਾਡਾ ਦਰਸ਼ਨ ਕਰਨ ਨੂੰ ਚਿੱਤ ਕਰਦਾ ਹੈ। ਬਾਬਾ ਬੁੱਢਾ ਸਾਹਿਬ ਜੀ ਨੂੰ ਜਦੋਂ ਸਿੱਖ ਲੈ ਕੇ ਆ ਰਹੇ ਸੀ, ਹਜੂਰ ਨੇ ਵੱਡੇ ਚਾਦਰੇ ਦੀ ਬੁੱਕਲ ਮਾਰ ਕੇ ਉਸ ਪਾਲਕੀ ਨੂੰ ਮੋਢਾ ਲਾ ਦਿੱਤਾ। ਜਦੋਂ ਮਹਾਰਾਜ ਨੇ ਮੋਢਾ ਲਾਇਆ ਤੇ ਬਾਬਾ ਬੁੱਢਾ ਸਾਹਿਬ ਜੀ ਛਾਲ ਮਾਰ ਕੇ ਥੱਲੇ ਉਤਰ ਗਏ। ਮਹਾਰਾਜ ਦੇ ਚਰਨੀਂ ਢਹਿ ਪਏ, ਸੱਚੇ ਪਾਤਸ਼ਾਹ, ਇਹ ਕੀ ਕਰਦੇ ਹੋ? ਹਜੂਰ ਕਹਿੰਦੇ, ਬਾਬਾ ਬੁੱਢਾ ਸਾਹਿਬ, ਆਪ ਨੂੰ ਪਤਾ ਲੱਗ ਗਿਆ ਕਿ ਅਸੀਂ ਮੋਢਾ ਦਿੱਤਾ ਹੈ? ਮਹਾਰਾਜ, ਆਪ ਨੇ ਹੀ ਤਾਂ ਪਹਿਲੇ ਸਰੂਪ ਵਿੱਚ ਵਰ ਦਿੱਤਾ ਹੈ ਕਿ ਬਾਬਾ ਬੁੱਢਾ ਸਾਹਿਬ, ਅਸੀਂ ਸਾਰੇ ਸੰਸਾਰ ਤੋਂ ਲੁਕ ਜਾਈਏ, ਪਰ ਸਾਡਾ ਸਰੂਪ ਤੁਹਾਥੋਂ ਨਹੀਂ ਕਦੇ ਲੁਕ ਸਕਦਾ।